ਝੂਠੇ ਵਾਅਦੇ ਕਰਕੇ, ਝੂਠੇ ਦਾਅਵੇ ਕਰਕੇ, ਸਿਰਫ ਇੱਕ ਸੋਸ਼ਲ ਮੀਡੀਆ ਦੀ ਕੈਂਪੇਨ ਤੇ ਉੱਭਰੀ ਹੋਈ ਪਾਰਟੀ ਅੱਜ ਸਹੀ ਮੁਕਾਬਲੇ ਵਾਲੇ ਪਿੜ 'ਚ ਖੜੀ ਆ। ਤੇ ਉਸ ਤੋਂ ਬਾਅਦ ਅੱਜ ਉਹ ਰਾਜ ਸਭਾ ਸੀਟ ਆਪਦੇ ਆਕਾ ਲਈ, ਅਰਵਿੰਦ ਕੇਜਰੀਵਾਲ ਲਈ ਛੱਡ ਕੇ ਇੱਥੇ ਐਮਐਲਏ ਦੀ ਚੋਣ ਲੜ ਰਹੇ ਨੇ। ਸੋ ਬੜਾ ਸਾਫ਼ ਜਿਹੜੀ ਇਹ ਦ੍ਰਿਸ਼ ਆ, ਹਰ ਇੱਕ ਬੰਦਾ ਇਹਨੂੰ ਬੜਾ ਕਲੀਅਰਲੀ ਦੇਖ ਰਿਹਾ। ਤੁਸੀਂ ਦੇਖੋ, ਪਿਛਲੇ ਵਾਅਦਿਆਂ ਦੀ ਗੱਲ ਕਰ ਲਈਏ ਆਪਾਂ, ਇਹ ਤਾਂ ਛੱਡੋ, ਇਹ ਤਾਂ ਹੁਣ ਆਹ ਚੋਣ ਦੇ ਮੱਦੇਨਜ਼ਰ ਜਿਹੜੀ ਹੱਥ ਪੈਰ ਮਾਰਨੇ ਹੁੰਦੇ ਨੇ ਕਿ ਅੱਜ ਜਿਹੜੇ ਇੰਡਸਟਰੀ ਵਾਲੇ ਸਾਡੇ ਭਰਾ ਨੇ, ਜਿਹੜੀ ਇਹਨਾਂ ਨੇ ਵਾਅਦੇ ਕਰੇ ਸੀ, ਉਸ ਅਕੋਰਡਿੰਗ ਕੋਈ ਚੀਜ਼ ਹੋ ਰਹੀ ਆ? 1000 ਰੁਪਿਆ ਜਿਹੜੀਆਂ ਸਾਡੀਆਂ ਮਹਿਲਾਵਾਂ ਭੈਣਾਂ ਨੂੰ ਦਿੱਤਾ ਜਾਣਾ ਸੀ, ਉਹ ਮਿਲਿਆ? ਜਿਹੜੀ ਕਣਕ ਗਰੀਬ ਪਰਿਵਾਰਾਂ ਨੂੰ ਮਿਲਦੀ ਸੀ, ਅੱਜ ਉਹਦੇ ਤੇ ਸਿੱਧਾ 50% ਦਾ ਕੱਟ ਲਾਇਆ ਹੋਇਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆ ਜਿਹੜੀ ਨਸ਼ਾ ਵਿਰੁੱਧ 31 ਤਰੀਕ ਤੱਕ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਇਸ ਤੋਂ ਬਾਅਦ ਖਤਮ ਹੀ ਕਰ ਦਾਂਗੇ, ਉਹਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ।
congress ਦੇ ਇੱਕ ਮੰਤਰੀ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਨੇ, ਆਮ ਆਦਮੀ ਪਾਰਟੀ ਨੇ 1000 ਕਰੋੜ ਰੁਪਏ ਦਾ ਹੋਰ ਲੋਨ ਲੈ ਲਿਆ, ਆਉਣ ਵਾਲੀ ਮੈਨੂੰ ਲੱਗਦਾ 47 ਤੱਕ ਨੂੰ ਲੈ ਕੇ ਕਿ ਉਦੋਂ ਤੱਕ ਮੋੜ ਦੇਵਾਂਗੇ, ਮੋੜਿਆ ਜਾਊਗਾ। ਤੇ ਇਹ ਵੀ ਦਾਅਵਾ ਕੀਤਾ ਹੈ congress ਦੇ ਵੱਲੋਂ ਕਿ ਸਭ ਤੋਂ ਵੱਧ ਲੋਨ ਲੈਣ ਵਾਲੀ ਸਰਕਾਰ ਬਣ ਗਈ ਹੈ।
ਹਾਂ ਬਿਲਕੁਲ, ਇਹ ਤਾਂ ਨਿਊਜ਼ਪੇਪਰ ਦੇ ਤੁਸੀਂ ਨੇ ਪੜ੍ਹਿਆ ਹੋਣਾ। ਤੇ ਬਾਕੀ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਅਸੀਂ ਦਿਨ ਪ੍ਰਤੀ ਦਿਨ ਲੋਨ ਲੈ ਲੈ ਕੇ ਪੰਜਾਬ ਦੇ ਉੱਪਰ ਕਰਜ਼ਾ ਚਾੜੀ ਜਾ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਵੀ ਇਸ ਟਾਈਮ ਲੈਤਾ, ਇਸ ਤੋਂ ਪਹਿਲਾਂ ਵੀ ਲੈਤਾ ਗਿਆ, ਪਰ ਕੋਈ ਇਹਦੇ ਤੇ ਸਿਰ ਜੋੜ ਕੇ ਬੈਠਣ ਵਾਲੀ ਗੱਲ ਕਰ ਰਿਹਾ? ਦੋ FIRਆਂ ਜਿਹੜੀਆਂ ਉਹਨਾਂ ਦੀਆਂ ਰੱਦ ਕਰੀਆਂ ਗਈਆਂ ਵੀ ਇਹ ਸਿਰਫ ਇੱਕ ਪੋਲੀਟੀਕਲੀ ਤੌਰ ਨਾਲ ਇੱਕ ਬੰਦੇ ਨੂੰ ਤੰਗ ਪਰੇਸ਼ਾਨ ਕਰਨ ਦੇ ਮੋਟਿਵ ਨਾਲ ਜਿਹੜਾ ਉਹਨਾਂ ਤੇ ਬਣਾਇਆ ਜਾ ਰਿਹਾ ਸੀ। ਟੋਏ ਪੱਟਦੇ ਨੇ ਨਾ, ਬੰਦਾ ਖੁਦ ਹੀ ਡਿੱਗ ਪੈਂਦਾ। ਸੋ ਇਹ ਚੀਜ਼ ਅੱਜ ਜਿਹੜੇ ਮੁਕੱਦਰ ਵੀ ਨੇ ਤੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਉਹ ਆਸ਼ੂ ਬਾਈ ਦੇ ਫੇਵਰ 'ਚ ਨੇ, ਕਿਉਂਕਿ ਇੱਕ ਮਿਹਨਤੀ ਬੰਦਾ, ਉਹਨੇ ਬੜਾ ਕੁਝ ਆਪਦੇ ਅੰਦਰ ਹੰਢਾਇਆ ਹੋਊਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ can TV Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਕਹਿੰਦੇ ਆ ਕਿ ਇਸ ਵੇਲੇ ਪੰਜਾਬ ਦੀ ਜਿਹੜੀ ਰਾਜਧਾਨੀ ਹੈ ਉਹ ਲੁਧਿਆਣਾ ਬਣੀ ਹੋਈ ਹੈ। ਹੋਵੇ ਵੀ ਕਿਉਂ ਨਾ, ਇੱਕ ਪਾਸੇ ਮੈਨਚੈਸਟਰ ਆਫ ਸਿਟੀ ਹੈ ਤੇ ਦੂਸਰੇ ਪਾਸੇ ਜ਼ਿਮਨੀ ਚੋਣ ਦੇ ਵਿੱਚ ਜਿਹੜੇ ਚਿਹਰੇ ਨਜ਼ਰ ਆਉਂਦੇ ਪਏ ਹੈ, ਇੱਕ ਪਾਸੇ ਇੱਕ ਅਜਿਹੇ ਚਿਹਰੇ ਤੇ ਸਵਾਲ ਹੈ ਜਿਹੜਾ ਕਹਿੰਦੇ ਆ ਕਿ ਕਿਸੇ ਵੱਡੀ ਸੀਟ ਤੋਂ ਹੇਠਾਂ ਲੈ ਕੇ ਆਇਆ ਗਿਆ ਆ, ਤੇ ਦੂਸਰੇ ਪਾਸੇ ਇੱਕ ਪਾਰਟੀ ਅਜਿਹੀ ਜਿਹੜੀ ਹਾਸ਼ੀਏ ਤੇ ਆਈ ਪਈ ਹੈ। ਪਰ ਤੀਸਰਾ ਸਵਾਲ ਲਗਾਤਾਰ ਵਿਰੋਧੀ ਪਾਰਟੀਆਂ ਦੇ ਵੱਲੋਂ ਇੱਥੋਂ ਦੇ congress ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੀ ਪੁਰਾਣੀ ਜਿਹੜੀ ਕਿ ਉਹਨਾਂ ਤੇ ਐਲੀਗੇਸ਼ਨ ਲੱਗੇ ਉਸ ਨੂੰ ਲੈ ਕੇ ਤੇ ਉਹਨਾਂ ਦੀ ਜਵਾਬ ਤਲਬੀ ਨੂੰ ਲੈ ਕੇ ਹੁੰਦਾ ਪਿਆ ਆ। ਮੇਰੇ ਨਾਲ ਸਾਬਕਾ ਵਿਧਾਇਕ ਦਲਬੀਰ ਗੋਲਡੀ ਜੀ, ਜਿਨ੍ਹਾਂ ਨੇ ਕਹਿੰਦੇ ਆ ਕਿ ਜਦੋਂ ਜ਼ਿੰਦਗੀ ਦੇ ਵਿੱਚ ਬੰਦਾ ਕਈ ਮੁਕਾਮ ਹਾਸਲ ਕਰਦਾ ਹੈ ਤਾਂ ਐਕਸਪੀਰੀਅੰਸ ਬਹੁਤ ਹੋ ਜਾਂਦੇ ਆ, ਇਹਨਾਂ ਦੇ ਐਕਸਪੀਰੀਅੰਸ ਦੀ ਵੀ ਗੱਲ ਕਰਾਂਗੇ। ਸਵਾਗਤ ਹੈ ਸਰ।
ਬਹੁਤ ਧੰਨਵਾਦ ਬਾਈ ਤੁਹਾਡਾ ਤੇ ਤੁਹਾਡੇ ਕੈਮਰਾਮੈਨ ਸਾਹਿਬ ਦਾ ਕਿ ਤੁਸੀਂ ਮੇਰੇ ਨਾਲ ਗੱਲਬਾਤ ਕਰਨ ਇੱਥੇ ਪਹੁੰਚੇ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਜ਼ਿਮਨੀ ਚੋਣ ਆਪਣੇ ਇਹ ਏਰੀਏ ਦੇ ਵਿੱਚ ਵੀ ਦੇਖੀ ਹੈ, ਜੇਕਰ ਲੁਧਿਆਣੇ ਦੀ ਗੱਲ ਕੀਤੀ ਜਾਵੇ, ਤੁਸੀਂ ਅੱਜ ਆਏ ਹੋ ਜਾਂ ਪਹਿਲਾਂ ਜਦੋਂ ਆਉਂਦੇ ਹੋ, ਕੀ ਫਰਕ ਸਮਝਦੇ ਹੋ?
ਜੀ। ਬਿਲਕੁਲ, ਦੇਖੋ, ਪੂਰੇ ਪੰਜਾਬ ਦੀ ਨਿਗਾਹ ਇਸ ਜਿਮਨੀ ਚੋਣ ਤੇ ਆ। ਪੂਰੇ ਜਿੰਨੇ ਸਾਡੇ NRI ਭਰਾ ਬਾਹਰ ਬੈਠੇ ਨੇ, ਉਹਨਾਂ ਦੀ ਨਿਗਾਹ ਇਸ ਚੋਣ ਤੇ ਆ, ਕਿਉਂਕਿ ਝੂਠੇ ਵਾਅਦੇ ਕਰਕੇ, ਝੂਠੇ ਦਾਅਵੇ ਕਰਕੇ ਸਿਰਫ ਇੱਕ ਸੋਸ਼ਲ ਮੀਡੀਆ ਦੀ ਕੈਂਪੇਨ ਤੇ ਉੱਭਰੀ ਹੋਈ ਪਾਰਟੀ ਅੱਜ ਸਹੀ ਮੁਕਾਬਲੇ ਵਾਲੇ ਪਿੜ 'ਚ ਖੜੀ ਆ। ਤੇ ਇੱਕ ਬੰਦਾ ਉਹ ਜਿਹਨੇ ਆਪਦੇ ਕੰਮਾਂ ਨਾਲ, ਆਪਦੀ ਮਿਹਨਤ ਨਾਲ ਇੱਕ MC ਦੀ ਚੋਣ ਤੋਂ ਉੱਠ ਕੇ ਇੱਕ ਆਪਣਾ ਰੁਤਬਾ ਹਾਸਲ ਕਰਿਆ, ਤੇ ਦੂਸਰੇ ਪਾਸੇ ਕੋ ਕੈਂਡੀਡੇਟ ਜਿਹਦਾ ਪੋਲੀਟੀਕਲ ਕੋਈ ਬੈਕਗ੍ਰਾਉਂਡ ਨਹੀਂ, ਸਿਰਫ ਫਾਈਨੈਂਸ਼ੀਅਲੀ ਸਟਰੋਂਗ ਹੋਣ ਦੇ ਨਾਤੇ ਉਹਨਾਂ ਨੂੰ ਰਾਜ ਸਭਾ ਸੀਟ ਮਿਲੀ, ਤੇ ਉਸ ਤੋਂ ਬਾਅਦ ਅੱਜ ਉਹ ਰਾਜ ਸਭਾ ਸੀਟ ਆਪਦੇ ਆਕਾ ਲਈ, ਅਰਵਿੰਦ ਕੇਜਰੀਵਾਲ ਲਈ ਛੱਡ ਕੇ ਇੱਥੇ MLA ਦੀ ਚੋਣ ਲੜ ਰਹੇ ਨੇ। ਸੋ ਬੜਾ ਸਾਫ਼ ਜਿਹੜੀ ਇਹ ਦ੍ਰਿਸ਼ ਆ, ਹਰ ਇੱਕ ਬੰਦਾ ਇਹਨੂੰ ਬੜਾ ਕਲੀਅਰਲੀ ਦੇਖ ਰਿਹਾ, ਤੇ ਮੈਨੂੰ ਲੱਗਦਾ ਕਿ ਇਹ ਰਿਜ਼ਲਟ ਵੀ ਇਸੇ ਤਰੀਕੇ ਨਾਲ ਆਉਣਗੇ।
ਜੇਕਰ ਗੱਲ ਕੀਤੀ ਜਾਵੇ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ, ਅਰਵਿੰਦ ਕੇਜਰੀਵਾਲ ਸਾਹਿਬ ਦੇ ਵੱਲੋਂ ਜਿਹੜੇ ਵਪਾਰੀ ਆ ਵੱਡੇ ਵਰਗ ਤੇ, ਉਹਨਾਂ ਨੂੰ ਲੈ ਕੇ ਇੱਕ ਪੋਰਟਲ ਤਿਆਰ ਕੀਤਾ ਗਿਆ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ 45 ਦਿਨਾਂ ਦੇ ਵਿੱਚ ਉਹਨਾਂ ਦੇ ਸੁਝਾਅ ਜਿਹੜੇ ਆ ਜਾਂ ਉਹਨਾਂ ਦੀ ਪ੍ਰੋਬਲਮਸ ਹੱਲ ਹੋ ਜਾਣਗੀਆਂ। ਤੁਹਾਨੂੰ ਕੀ ਲੱਗਦਾ ਪਿਆ ਹੈ ਕਿ ਜਿਹੜੀ ਇਹ ਸਥਿਤੀ ਚੱਲਦੀ ਪਈ ਹੈ ਤੇ ਜਿਹੜੇ ਪੁਰਾਣੇ ਦਾਅਵੇ ਸੀ, ਨਵਾਂ ਪੋਰਟਲ ਹੈ?
ਤੁਸੀਂ ਦੇਖੋ, ਪਿਛਲੇ ਵਾਅਦਿਆਂ ਦੀ ਗੱਲ ਕਰ ਲਈਏ ਆਪਾਂ, ਇਹ ਤਾਂ ਛੱਡੋ, ਇਹ ਤਾਂ ਹੁਣ ਆਹ ਚੋਣ ਦੇ ਮੱਦੇਨਜ਼ਰ ਜਿਹੜੀ ਹੱਥ ਪੈਰ ਮਾਰਨੇ ਹੁੰਦੇ ਨੇ ਕਿ ਅੱਜ ਜਿਹੜੇ ਇੰਡਸਟਰੀ ਵਾਲੇ ਸਾਡੇ ਭਰਾ ਨੇ, ਜਿਹੜੀ ਇਹਨਾਂ ਨੇ ਵਾਅਦੇ ਕਰੇ ਸੀ, ਉਸ ਅਕੋਰਡਿੰਗ ਕੋਈ ਚੀਜ਼ ਹੋ ਰਹੀ ਆ? ਡਿਪਟੀ CM ਜਿਹੜਾ ਇਹਨਾਂ ਨੇ ਅਨਾਉਂਸ ਕਰਿਆ ਸੀਗਾ ਕਿ ਅਸੀਂ ਬਣਾਵਾਂਗੇ, ਕਿ ਉਹ ਹੋਇਆ? 1000 ਰੁਪਿਆ ਜਿਹੜੀਆਂ ਸਾਡੀਆਂ ਮਹਿਲਾਵਾਂ ਭੈਣਾਂ ਨੂੰ ਦਿੱਤਾ ਜਾਣਾ ਸੀ, ਉਹ ਮਿਲਿਆ? ਜਿਹੜੀ ਕਣਕ ਗਰੀਬ ਪਰਿਵਾਰਾਂ ਨੂੰ ਮਿਲਦੀ ਸੀ, ਅੱਜ ਉਹਦੇ ਤੇ ਸਿੱਧਾ 50% ਦਾ ਕੱਟ ਲਾਇਆ ਹੋਇਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆ ਜਿਹੜੀ ਨਸ਼ਾ ਵਿਰੁੱਧ 31 ਤਰੀਕ ਤੱਕ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਇਸ ਤੋਂ ਬਾਅਦ ਖਤਮ ਹੀ ਕਰ ਦਾਂਗੇ, ਉਹਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਸਿੱਖਿਆ ਕ੍ਰਾਂਤੀ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਤੇ ਦਿੱਲੀ ਵਾਲਾ ਮਾਡਲ ਫੇਲ ਹੋ ਕੇ ਆਕਾ ਸਾਹਿਬ ਹੁਣ ਪੰਜਾਬ ਦੀ ਸਿਆਸਤ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਸੋ ਇਹ ਜਿਹੜੇ ਹਾਲਾਤ ਨੇ, ਲੋਕ ਬੜੇ ਭਲੀ ਭਾਂਤੀ ਜਿਹੜੀ ਇਹ ਚੀਜ਼ ਜਾਣਦੇ ਨੇ, ਤੇ ਹੁਣ ਉਹ ਇਹਨਾਂ ਦੇ ਜਿਹੜੀਆਂ ਗੱਲਾਂ ਨੇ ਜਾਂ ਹੁਣ ਇਹਨਾਂ ਦੇ ਜਿਹੜੇ ਲੁਭਾਵਣੇ ਵਾਅਦੇ ਨੇ, ਉਹਨਾਂ ਦੇ ਵਿੱਚ ਹੁਣ ਉਹ ਫਸਣ ਵਾਲੇ ਨੇ।
congress ਦੇ ਇੱਕ ਮੰਤਰੀ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਨੇ, ਆਮ ਆਦਮੀ ਪਾਰਟੀ ਨੇ 1000 ਕਰੋੜ ਰੁਪਏ ਦਾ ਹੋਰ ਲੋਨ ਲੈ ਲਿਆ, ਆਉਣ ਵਾਲੀ ਮੈਨੂੰ ਲੱਗਦਾ 47 ਤੱਕ ਨੂੰ ਲੈ ਕੇ ਕਿ ਉਦੋਂ ਤੱਕ ਮੋੜ ਦੇਵਾਂਗੇ, ਮੋੜਿਆ ਜਾਊਗਾ। ਤੇ ਇਹ ਵੀ ਦਾਅਵਾ ਕੀਤਾ ਹੈ congress ਦੇ ਵੱਲੋਂ ਕਿ ਸਭ ਤੋਂ ਵੱਧ ਲੋਨ ਲੈਣ ਵਾਲੀ ਸਰਕਾਰ ਬਣ ਗਈ।
ਹਾਂ ਬਿਲਕੁਲ, ਇਹ ਤਾਂ ਨਿਊਜ਼ਪੇਪਰ ਦੇ ਤੁਸੀਂ ਨੇ ਪੜ੍ਹਿਆ ਹੋਣਾ, ਤੇ ਬਾਕੀ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਅਸੀਂ ਦਿਨ ਪ੍ਰਤੀ ਦਿਨ ਲੋਨ ਲੈ ਲੈ ਕੇ ਪੰਜਾਬ ਦੇ ਉੱਪਰ ਕਰਜ਼ਾ ਚਾੜੀ ਜਾ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਵੀ ਇਸ ਟਾਈਮ ਲੈਤਾ, ਇਸ ਤੋਂ ਪਹਿਲਾਂ ਵੀ ਲੈਤਾ ਗਿਆ, ਪਰ ਕੋਈ ਇਹਦੇ ਤੇ ਸਿਰ ਜੋੜ ਕੇ ਬੈਠਣ ਵਾਲੀ ਗੱਲ ਕਰ ਰਿਹਾ ਕਿ ਇਹੀ ਤਾਂ ਰੀਜ਼ਨ ਨੇ ਸਾਰੀ ਚੀਜ਼ ਦੇ ਪਿੱਛੇ। ਨੌਜਵਾਨ ਬਾਹਰ ਕਿਉਂ ਜਾ ਰਹੇ ਨੇ? ਨੌਜਵਾਨ ਡਰੱਗਸ ਦੇ ਵਿੱਚ ਕਿਉਂ ਧੱਕੇ ਜਾ ਰਹੇ ਨੇ? ਸਾਡੇ ਇੱਥੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਬਾਹਰਲੀਆਂ ਸਟੇਟਾਂ ਵਾਲਿਆਂ ਨੂੰ ਇੱਥੇ ਯਾਨੀ ਕਿ ਜਿਹੜਾ ਸਰਕਾਰ ਦਿੱਲੀ ਦੇ ਤਰੀਕੇ ਨਾਲ ਜਿਹੜਾ ਉਹ ਕੰਪਨਸੇਟ ਕਰ ਰਹੀ ਹੈ। ਸੋ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ ਤੇ ਮੈਨੂੰ ਲੱਗਦਾ ਵੀ ਸਿਰ ਜੋੜ ਕੇ ਬੈਠ ਕੇ ਜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਜੇ ਆਪਾਂ ਸਿਰਫ ਚੋਣਾਂ ਤੱਕ ਹੀ ਸੀਮਿਤ ਰਹਿਣਾ, ਹੁਣ 1000 ਕਰੋੜ ਲੈ ਲਿਆ, ਕੱਲ੍ਹ ਨੂੰ ਫੇਰ ਲੈ ਲੈਣਗੇ, ਤਾਂ ਇਹ ਆਪਾਂ ਆਉਣ ਵਾਲੇ ਨੌਜਵਾਨਾਂ ਦਾ ਭਵਿੱਖ ਆ ਜਿਹੜਾ ਆਪਣੇ ਪੰਜਾਬ ਦਾ ਭਵਿੱਖ ਆ, ਉਹਨੂੰ ਖਤਰੇ 'ਚ ਪਾ ਰਹੇ ਹਾਂ।
congress ਤੇ ਇਲਜ਼ਾਮ ਵੀ ਲੱਗਦੇ ਪਏ ਆ ਤੇ ਦਿਖਦੇ ਪਈ ਆ ਸਵਾਲ ਕਿ ਜੇ ਇੱਕ ਪਾਸੇ congress ਪ੍ਰਧਾਨ ਆਪ ਇੱਥੇ ਬੈਠੇ ਆ, ਦੂਸਰੇ ਪਾਸੇ ਕੱਲ੍ਹ ਨਵਜੋਤ ਕੌਰ ਸਿੱਧੂ ਤੱਕ ਇੱਥੇ ਪਹੁੰਚ ਗਏ ਆ, ਇੱਕ ਪੂਰਾ ਇੱਕ ਕਹਿੰਦੇ ਆ ਕਿ ਅਲੱਗ ਤੋਂ ਇੱਕ ਥੰਮ ਬਣਦੇ ਪਏ ਆ, ਪਰ ਜਿਹੜੇ ਮੇਨਸ ਹੈਗੇ ਆ ਬੰਦੇ ਉਹ ਕਿਉਂ ਨਹੀਂ ਚਿਹਰਾ ਬਣਦੇ?
ਨਹੀਂ, ਦੇਖੋ, ਜਿਹੜੀ ਜਿੱਥੇ ਪਰਿਵਾਰ ਦੇ ਵਿੱਚ ਦੇਖੋ ਥੋੜੀ ਬਹੁਤ ਜ਼ਰੂਰ ਪ੍ਰੋਬਲਮਸ ਰਹਿੰਦੀਆਂ ਨੇ ਤੇ ਹੋਪਫੁਲੀ ਬਹੁਤ ਜਲਦੀ ਇਹਦੇ ਤੇ ਬਿਲਕੁਲ ਠੀਕ ਵੀ ਹੋ ਜਾਣਾ। ਤੇ ਆ ਥੋੜੇ ਤੁਸੀਂ ਦੇਖਿਆ ਕੰਪੇਨ ਤਾਂ ਸਾਰੇ ਭਰਤ ਭੂਸ਼ਣ ਆਸ਼ੂ ਜੀ ਦੀ ਕਰ ਰਹੇ ਨੇ। ਸੋ ਕੱਲ ਬਹੁਤ ਹੀ ਸਤਿਕਾਰਯੋਗ ਨਵਜੋਤ ਕੌਰ ਸਿੱਧੂ ਜੀ ਵੀ ਇੱਥੇ ਪਹੁੰਚੇ, ਹਾਲਾਂਕਿ ਉਹ ਬੜੇ ਲੰਬੇ ਇੱਕ ਇਲਾਜ ਤੋਂ ਬਾਅਦ ਇੱਥੇ ਆਏ। ਤਾਂ ਸਾਰੇ ਚਿਹਰੇ ਆਪਦੀ ਆਪਦੀ ਪਾਸਿਓਂ ਮਿਹਨਤ ਕਰ ਰਹੇ ਨੇ, ਕਿਉਂਕਿ ਦੇਖੋ ਇਹ ਇਕੱਲੇ ਭਰਤ ਭੂਸ਼ਣ ਆਸ਼ੂ ਦੀ ਲੜਾਈ ਨਹੀਂ, ਇਹ ਪੂਰੀ congress ਪਾਰਟੀ ਦੀ ਲੜਾਈ ਆ। Rahul gandhi ਜੀ congress ਪਾਰਟੀ ਦੇ ਜਿਹੜੇ ਸਾਡੇ ਪੂਰਾ ਹਾਈ ਕਮਾਂਡ ਆ, ਉਹਨਾਂ ਦਾ ਜਿਹੜਾ ਦਾਰੋਮਦਾਰ, ਦੇਖੋ ਹਰ ਇੱਕ ਸੀਟ ਦੇ ਉੱਪਰ ਕੋਸ਼ਿਸ਼ ਹੁੰਦੀ ਆ ਵੀ ਅਸੀਂ ਇਹਨੂੰ ਵਧੀਆ ਤਰੀਕੇ ਨਾਲ, ਤੇ ਭਰਤ ਭੂਸ਼ਣ ਆਸ਼ੂ ਤਾਂ ਉਹ ਨੇ ਜਿਨ੍ਹਾਂ ਨੇ ਤਕਰੀਬਨ 3 ਸਾਲ ਹਰਾਸਮੈਂਟ ਝੱਲੀ ਆ ਵਿਰੋਧੀ ਧਿਰ ਦੀ, ਬਿਨਾਂ ਮਤਲਬ ਤੋਂ, ਬਿਨਾਂ ਕੋਈ ਚੀਜ਼ ਕਰੇ ਤੋਂ। ਕੋਰਟ ਨੇ ਵੀ 2 FIR ਜਿਹੜੀਆਂ ਉਹਨਾਂ ਦੀਆਂ ਰੱਦ ਕਰੀਆਂ ਗਈਆਂ ਵੀ ਇਹ ਸਿਰਫ ਇੱਕ ਪੋਲੀਟੀਕਲੀ ਤੌਰ ਨਾਲ ਇੱਕ ਬੰਦੇ ਨੂੰ ਤੰਗ ਪਰੇਸ਼ਾਨ ਕਰਨ ਦੇ ਮੋਟਿਵ ਨਾਲ ਜਿਹੜਾ ਉਹਨਾਂ ਤੇ ਬਣਾਇਆ ਜਾ ਰਿਹਾ ਸੀ। ਤੁਸੀਂ ਦੇਖੋ ਉਹ ਬੰਦੇ ਨੇ ਕਿਹੜੇ ਤਰੀਕੇ ਨਾਲ ਆਪਦੇ ਦਿਲ ਤੇ ਪੱਥਰ ਰੱਖ ਕੇ ਜੇਲ੍ਹ ਦੇ ਵਿੱਚੋਂ ਦਿਨ ਕੱਟੇ ਹੋਣਗੇ। ਤੇ ਅੱਜ ਇਹੀ ਚੀਜ਼ ਆ, ਲੋਕ ਉਹ ਚੀਜ਼ ਨੂੰ ਮਹਿਸੂਸ ਕਰਦੇ ਨੇ ਤੇ ਲੋਕ ਉਸ ਬੰਦੇ ਦੇ ਨਾਲ ਤੁਰਨ ਨੂੰ ਤਿਆਰ ਨੇ। ਬਟ ਜਿਹੜੇ ਸਰਕਾਰ ਹਥਕੰਡੇ ਅਪਣਾ ਰਹੀ ਆ, ਉਹ ਅਪਣਾਈ ਜਾਣ ਦੋ, ਲੋਕਾਂ ਦੇ ਦਿਲ 'ਚ ਪਤਾ ਵੀ ਉਹਨਾਂ ਨੇ ਕਿਹਨਾਂ ਨੂੰ ਵੋਟ ਪਾਉਣੀ ਆ, ਉਹ ਆਪਦਾ ਮਨ ਬਣਾ ਚੁੱਕੇ ਨੇ।
ਤੁਸੀਂ ਇਲੈਕਸ਼ਨ ਦੇਖੀ ਹੈ, ਲੋਕ ਸਭਾ ਵੀ ਦੇਖੀ, ਵਿਧਾਨ ਸਭਾ ਜ਼ਿਮਨੀ ਚੋਣ ਵੀ ਦੇਖੀ ਹੈ।
ਜੀ
ਇੱਕ ਪਾਸੇ ਸੱਤਾਧਾਰੀ ਪਾਰਟੀ ਆ, ਦੂਸਰੇ ਪਾਸੇ 9 ਦਿਨ ਹੋਰ ਰਹਿ ਗਏ ਆ।
ਜੀ ਜੀ।
ਕੀ ਲੱਗਦਾ ਕਿ ਕਿਹੜੀਆਂ ਅਜਿਹੀਆਂ ਗੁੰਜਾਇਸ਼ਾਂ ਹੋ ਸਕਦੀਆਂ ਸਰਕਾਰ ਧੱਕਾ ਕਰ ਸਕਦੀ?
ਦੇਖੋ, ਹਰ ਇੱਕ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ 58 59 ਦੇ ਕਰੀਬ ਤਾਂ ਮੈਨੂੰ ਲੱਗਦਾ FIRs ਹੋ ਚੁੱਕੀਆਂ ਨੇ ਇੱਥੇ। ਤੇ ਥੋੜੇ ਦਿਨ ਪਹਿਲਾਂ ਸੰਮਣ ਜਿਹੜੇ ਭੇਜੇ ਗਏ ਸੀ, ਉਹ ਵੀ ਇੱਕ ਸੀਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੀ ਗਈ ਸੀ। ਉਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੋਈ ਕਿ ਫੇਰ ਇਹਨਾਂ ਨੂੰ ਆਪਦੇ ਆਪ ਨੂੰ ਲੱਗਿਆ ਵੀ ਯਾਰ ਆਹ ਤਾਂ ਗਲਤ ਹੋ ਗਿਆ, ਫਿਰ ਆਪਦੇ SSP ਨੂੰ ਜਾਂ SP ਨੂੰ ਉਹ ਸਸਪੈਂਡ ਕਰਨਾ ਪਿਆ। ਸੋ ਕਈ ਵਾਰ ਨਾ ਕੀ ਹੁੰਦਾ, ਜੋ ਦੂਜਿਆਂ ਲਈ ਟੋਏ ਪੱਟਦੇ ਨੇ ਨਾ, ਬੰਦਾ ਖੁਦ ਹੀ ਡਿੱਗ ਪੈਂਦਾ। ਸੋ ਇਹ ਚੀਜ਼ ਅੱਜ ਜਿਹੜੇ ਮੁਕੱਦਰ ਵੀ ਨੇ ਤੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਉਹ ਆਸ਼ੂ ਬਾਈ ਦੇ ਫੇਵਰ 'ਚ ਨੇ, ਕਿਉਂਕਿ ਇੱਕ ਮਿਹਨਤੀ ਬੰਦਾ, ਉਹਨੇ ਬੜਾ ਕੁਝ ਆਪਦੇ ਅੰਦਰ ਹੰਢਾਇਆ ਹੋਊਗਾ ਮਾੜੇ ਸਮੇਂ ਦੇ ਵਿੱਚ ਜਦੋਂ ਬੰਦਾ ਖੜਦਾ ਨਾ, ਕਿਉਂਕਿ ਮੈਂ ਇਹ ਚੀਜ਼ ਮਹਿਸੂਸ ਕਰ ਸਕਦਾ, ਮੈਂ ਖੁਦ ਇਹ ਚੀਜ਼ ਹੰਢਾਈ ਆ। ਸੋ ਅੱਜ ਉਹਦੇ ਲਈ ਕਿੰਨਾ ਕੁ ਦਿਲ ਦੇ ਵਿੱਚ ਦਰਦ ਹੋਊਗਾ ਤੇ ਉਹਦੇ ਲਈ ਇਹ ਚੋਣ ਕਿੰਨੀ ਕੁ ਜ਼ਿਆਦਾ ਜ਼ਰੂਰੀ ਹੋਊਗੀ, ਇਹ ਮੈਨੂੰ ਪਤਾ।
ਆਮ ਆਦਮੀ ਪਾਰਟੀ ਤੋਂ ਪਹਿਲਾਂ congress ਤੁਸੀਂ ਸੀਗੇ, ਆਸ਼ੂ ਸਾਹਿਬ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੋਣੀ ਹੈ ਤੇ ਹੁਣ ਹੁੰਦੀ ਹੈ, ਕਈ ਵਾਰ ਫੋਨ ਤੇ ਵੀ ਗੱਲਬਾਤ ਹੋ ਜਾਂਦੀ ਹੋਣੀ ਹੈ ਜਾਂ ਮਿਲਦੇ ਹੋ, ਕੀ ਨਾਰਮਲ ਗੱਲਾਂ ਹੁੰਦੀਆਂ?
ਨਹੀਂ, ਆਸ਼ੂ ਬਾਈ ਬਹੁਤ ਅੱਜ ਦੇ ਨਹੀਂ, ਪਹਿਲੇ ਪਹਿਲੇ ਦਿਨ ਤੋਂ ਹੀ, ਜਦੋਂ ਦਾ ਮੈਂ ਸਮਝ ਲਓ ਅਸੀਂ ਇਕੱਠੇ ਹੋਣਾ ਸ਼ੁਰੂ ਕਰਿਆ, ਤਾਂ ਇਹਨਾਂ ਦਾ ਜੇ ਕੋਈ ਕੰਮ ਵੀ ਕਰਵਾਉਣਾ ਤਾਂ ਬੰਦੇ ਨੂੰ ਜਿਵੇਂ ਉਹ ਨਹੀਂ ਤੁਸੀਂ ਇਹਨਾਂ ਦੇ ਬੋਰਡ ਲਾਏ ਹੋਏ ਨੇ, ਉਹ ਸਿਰਫ ਕੀ ਰੀਜ਼ਨ ਕੀ ਆ ਵੀ ਇਹ ਬੰਦਾ ਝੂਠ ਨਹੀਂ ਬੋਲਦਾ, ਇਹ ਕਹਿੰਦਾ ਯਾਰ ਕੰਮ ਹੋਊਗਾ ਜਾਂ ਨਹੀਂ ਹੋਊਗਾ। ਲੋਕ ਲਾਰੇ ਨਹੀਂ ਲਾਉਂਦੇ ਇਹ ਕਿਸੇ ਨੂੰ ਵੀ ਹਾਂ ਤੇਰਾ ਕਰਵਾ ਦਾਂਗੇ, ਐਂ ਕਰ ਦਾਂਗੇ। ਉਹ ਐਕਚੁਅਲੀ ਅੱਧ ਵਿਚਾਲਾ ਜਿਹਾ ਬੰਦਾ ਨਾ ਬਾਹਲਿਆਂ ਪਸੰਦ ਨਹੀਂ, ਕਿਉਂਕਿ ਜੇ ਤੁਸੀਂ ਅੱਜ ਤੁਸੀਂ ਕੋਈ ਚੀਜ਼ ਦੀ ਕੰਮ ਕਰਵਾਉਣਾ ਚਾਹੁੰਦੇ ਤਾਂ ਬੰਦਾ ਡਟ ਕੇ ਕਹਿੰਦਾ। ਹੁਣ ਸਮਝ ਲਓ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਧੱਕਾ ਕਰ ਰਿਹਾ, ਹੁਣ ਜੇ ਮੈਂ ਤੁਹਾਡਾ ਜ਼ਬਰਦਸਤ ਤਰੀਕੇ ਨਾਲ ਟੈਲੀਫੋਨ ਹੀ ਨਾ ਕਰ ਸਕਿਆ, ਤੁਹਾਨੂੰ ਬਚਾ ਹੀ ਨਾ ਸਕਿਆ, ਫਿਰ ਮੇਰੇ ਲੀਡਰ ਹੋਣ ਦਾ ਫਾਇਦਾ ਕੀ ਹੈ ਯਾਰ? ਠੀਕ ਹੈ ਨਾ? ਤਾਂ ਯਾਨੀ ਕਿ ਲੀਡਰ ਹੁੰਦਾ ਲੀਡ ਕਰਨਾ, ਸਮਾਜ ਨੂੰ ਲੀਡ ਕਰਨਾ, ਇਕੱਲਾ ਵੋਟਾਂ 'ਚ ਲੜਨਾ ਜਿੱਤਣਾ ਇਹ ਗੱਲਾਂ ਸੈਪਰੇਟ ਨੇ। ਸਮਾਜ ਨੂੰ ਲੀਡ ਕਰਨਾ ਤੇ ਸਮਾਜ ਨੂੰ ਲੀਡ ਕਰਨ ਦੇ ਵਿੱਚ ਭਰਤ ਭੂਸ਼ਣ ਆਸ਼ੂ ਦੇ ਵਿੱਚ ਜੋ ਸਮਰੱਥਾ, ਉਹ ਮੈਂ ਉਹਨੂੰ ਭਲੀ ਭਾਂਤੀ ਜਾਣਦਾ ਤੇ ਸਾਡਾ ਕੱਲ congress ਪਾਰਟੀ ਦਾ ਹਰ ਇੱਕ ਇਨਸਾਨ ਉਹਨੂੰ ਚੰਗੀ ਤਰ੍ਹਾਂ ਜਾਣਦਾ ਤੇ ਉਹ ਵਧੀਆ ਤਰੀਕੇ ਨਾਲ ਆ ਜਿਹੜਾ ਜੇ ਐਤਕੀ ਗੁਰੂ ਮਹਾਰਾਜ ਕਿਰਪਾ ਕਰਨਗੇ ਨਾ ਤਾਂ ਪੂਰੇ ਲੁਧਿਆਣੇ ਲਈ ਇੱਕ ਦਰਵਾਜ਼ਾ ਇਹੋ ਜਿਹਾ ਖੁੱਲ੍ਹ ਜੂਗਾ ਜਿਹਨੂੰ ਵਰਕਰ ਚਾਹੇ ਕਿਸੇ ਪਾਰਟੀ ਦਾ ਹੋਵੇ, ਕੋਈ ਮਰਜ਼ੀ ਬੰਦਾ ਹੋਵੇ, ਭਰਤ ਭੂਸ਼ਣ ਆਸ਼ੂ ਦਾ ਦਰਵਾਜ਼ਾ ਨੌਕ ਕਰਕੇ ਆਪਦਾ ਕੰਮ ਕਰਵਾ ਸਕਦਾ, ਜਿਹੜਾ ਅੱਜ ਜਿਵੇਂ ਅਰੋੜਾ ਸਾਹਿਬ ਨੂੰ ਤਾਂ ਤੁਹਾਨੂੰ ਜਾ ਕੇ ਗੁੜਗਾਉਂ ਮਿਲਣਾ ਪਊਗਾ। ਸੋ ਇਹ ਬੜੀ ਸਿੱਧੀਆਂ ਜਿਹੀਆਂ ਗੱਲਾਂ ਨੇ।
ਤੁਸੀਂ ਹੁਣ 9 ਦਿਨ ਰਹਿ ਗਏ ਆ, ਇੱਥੇ ਹੀ ਰਹੋਗੇ ਕਿ ਆਂਦੇ ਜਾਂਦੇ ਰਹੋਗੇ?
ਨਹੀਂ, ਅਸੀਂ ਸਾਰੇ ਜਿੰਨਾ ਮੈਕਸੀਮਮ ਟਾਈਮ ਅਸੀਂ ਦੇ ਸਕਦੇ ਹਾਂ, ਜਿੱਥੇ ਜਿੱਥੇ ਵੀ ਜਾਣ ਪਹਿਚਾਣ ਨਿਕਲ ਸਕਦੀ ਹੈ, ਕਿਉਂਕਿ ਇਹ ਬੜੀ ਗਰਾਊਂਡਡ ਜਿਹੀ ਇਲੈਕਸ਼ਨ ਹੁੰਦੀ ਹੈ, ਬਹੁਤਾ ਓਪਨਲੀ ਨਹੀਂ ਚੱਲ ਸਕਦੇ ਹੁੰਦੇ ਇਹਦੇ 'ਚ, ਕਿਉਂਕਿ ਭੈਣਾਂ ਭਰਾਵਾਂ ਨੂੰ, ਕਿਉਂਕਿ ਸਰਕਾਰ ਦੇ ਬੜੇ ਪ੍ਰੈਸ਼ਰ ਹੁੰਦੇ ਨੇ, ਸਰਕਾਰ ਉਹਨਾਂ ਨੂੰ ਤੰਗ ਵੀ ਕਰਦੀ ਆ ਜਿਹੜੇ ਉਹ ਕਰਦੇ, ਤਾਂ ਬੜਾ ਅਸੀਂ ਇੱਥੇ ਹੀ ਰਹਿ ਕੇ ਦਿਨ ਰਾਤ ਰਹਿ ਕੇ ਜਿਹੜਾ ਇਹ ਕੰਪੇਨ ਨੂੰ ਗੁਰੂ ਮਹਾਰਾਜ ਭਲੀ ਕਰਨ ਤੇ ਜਿੱਤ ਕੇ ਜਾਵਾਂਗੇ।
ਸੋ ਦਲਬੀਰ ਗੋਲਡੀ ਸਾਹਿਬ ਦੇ ਵੱਲੋਂ ਆਪਣੀ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਦੇ ਦਿਨ ਰਹੇ, ਭਾਵੇਂ ਕਿਸੇ ਵੀ ਸਿਆਸਤ ਦੇ ਵਿੱਚ ਹੁਣ, ਪਰ ਧਰਾਤਲ ਨੂੰ ਲੈ ਕੇ ਕਿਸ ਤਰ੍ਹਾਂ ਦੇ ਦਾਅਵੇ ਆ, ਆਉਣ ਵਾਲਾ ਸਮਾਂ ਤੇ ਧਰਾਤਲ ਤੇ ਲੋਕਾਂ ਦੇ ਨਾਲ ਰਾਬਤਾ ਕਰਕੇ ਹੋਰ ਇਸ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਧੰਨਵਾਦ।